ਕਿਸੇ ਵੀ ਕੋਈ ਕੁਆਟਰ ਦੀ ਰਿਪੇਅਰ ਮੁੜ ਕੇ ਸਰਕਾਰ ਨੇ ਨਹੀਂ ਕੀਤੀ?
ਨਹੀਂ ਜੀ ਨਹੀਂ, ਕਦੇ ਵੀ ਕੋਈ ਰਿਪੇਅਰ ਸਰਕਾਰ ਨੇ ਨਹੀਂ ਕੀਤੀ। ਕਦ ਮੈਂ ਇੱਥੇ ਮਤਲਬ ਇਹ ਮਿਲੇ ਨੇ ਪਚਾਨਵੇਂ ਦੇ ਵਿੱਚ ਇਹ ਮਕਾਨ ਮਿਲੇ ਨੇ, ਅਲਾਟਮੈਂਟ ਹੋਈ ਹੈ। ਪਚਾਨਵੇਂ ਤੋਂ ਲੈ ਕੇ ਜਦ ਤੱਕ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਸੀ, ਤਦ ਤੱਕ ਇਸ ਪੂਰੀ ਕਲੋਨੀ ਦੇ ਵਿੱਚ ਪੀਣ ਦਾ ਪਾਣੀ ਨਹੀਂ ਸੀਗਾ।
ਅਸੀਂ ਇੱਕ ਘਰ ਦੇ ਵਿੱਚ ਮੌਜੂਦ ਹਾਂ ਜਿਹਦੀ ਛੱਤ ਸੀ ਜਿਹੜੀ ਕੁਝ ਹੀ ਦ- ਦਿਨ ਪਹਿਲਾਂ ਡਿੱਗ ਗਈ ਸੀ, ਤਾਂ ਪਰਿਵਾਰ ਦੀ ਜਾਨ ਬੜੇ ਹੀ ਔਖੇ ਤਰੀਕੇ ਦੇ ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਬਚੀ ਹੈ। ਤਾਂ ਘਰ ਦੇ ਹਾਲਾਤ ਬੜੇ ਮਾੜੇ ਨੇ, ਤਾਂ ਹੁਣ ਆਪਣੇ ਹੀ ਖਰਚੇ ਤੇ ਇੱਕ ਪਾਸੇ ਤਾਂ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਤੇ ਦੂਜੇ ਪਾਸੇ ਇਹ ਨਵਾਂ ਖਰਚਾ ਜਿਹੜਾ ਇਹਨਾਂ ਪਰਿਵਾਰਾਂ ਨੂੰ ਖੜਾ ਹੋ ਗਿਆ ਹੈ। ਤਾਂ ਦੇਖ ਸਕਦੇ ਹੋ ਜਿਹੜੀ ਆਹ ਚੀਜ਼ ਆ ਜਿਹੜੀ ਦਿਖਾ ਰਿਹਾ ਮੈਂ, ਸੀਮਿੰਟ ਜਿਹੜਾ ਨਵਾਂ ਲੱਗਿਆ ਹੋਇਆ, ਇਹ ਲੈਂਟਰ ਸਾਰਾ ਥੱਲੇ ਡਿੱਗ ਪਿਆ ਸੀ। ਜਿਹੜੇ ਇਹ ਅ, ਲੋਹੇ ਦੇ ਗਾਡਰ ਨੇ, ਇਹ ਵੀ ਪਰਿਵਾਰ ਨੇ ਆਪਣੇ ਹੀ ਖਰਚੇ ਤੇ ਇਸ ਕੁਆਟਰ ਦੇ ਉੱਤੇ ਲਗਾਏ ਹੋਏ ਨੇ। ਜੇਕਰ ਇਹ ਲੋਹੇ ਦੇ ਗਾਡਰ ਨਾ ਹੁੰਦੇ ਤਾਂ ਵੱਡਾ ਜਾਨੀ ਨੁਕਸਾਨ ਸੀ ਜਿਹੜਾ ਹੋ ਸਕਦਾ ਸੀ ਪਰਿਵਾਰ।
ਬਸ ਇਹ ਹੁਣ ਮਕਾਨ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਕਦੇ ਵੀ ਕਿਤੋਂ ਵੀ ਕਦੇ ਲੈਂਟਰ ਡਿੱਗ ਪੈਂਦਾ, ਕਦੇ ਪਿੱਲਰ ਫਟ ਜਾਂਦਾ। ਬਸ ਹੁਣ ਤੇ ਮੇਰੀ ਬੱਚੀ ਇੱਥੇ ਬੈਠੀ ਹੋਈ ਸੀ ਸੋਫੇ ਤੇ, ਜਦੋਂ ਇਹ ਲੈਂਟਰ, ਹਾਂਜੀ, ਜਦੋਂ ਇਹ ਛੱਤ ਗਿਰੀ ਹੈ, ਮੇਰੀ ਅਠਾਰਾਂ ਸਾਲ ਦੀ ਕੁੜੀ ਇੱਥੇ ਬੈਠੀ ਹੋਈ ਸੀ ਔਰ ਉਹਦੇ ਉੱਤੇ ਆ ਕੇ ਛੱਤ ਡਿੱਗੀ ਹੈ।
ਜਦੋਂ ਆ ਆ ਛੱਤ ਡਿੱਗੀ, ਜਦੋਂ ਆਹ ਚੀਜ਼ ਡਿੱਗੀ ਆ,
ਸਾਨੂੰ ਪਤਾ ਉਸ ਟਾਈਮ ਸਾਡੇ ਤੇ ਕੀ ਬੀਤੀ ਹੈ। ਸ਼ੁਕਰ ਹੈ ਰੱਬ ਦਾ ਕਿ ਕੁੜੀ ਦਾ ਬਚਾਅ ਹੋ ਗਿਆ।
ਥੋੜੀ ਜਾਣੀ ਥੋੜਾ ਤੁਹਾਡਾ ਕੌਣ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਿੱਖ ਕਤਲੇਆਮ ਸੀ?
ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਕਤਲੇਆਮ ਹੋਇਆ, ਉਦੋਂ ਮੇਰੇ ਫਾਦਰ ਇਨ ਲਾਅ ਨੂੰ ਸ਼ਹੀਦ ਕੀਤਾ ਗਿਆ, ਜ਼ਿੰਦਾ ਉਹਨਾਂ ਦੇ ਗਲ 'ਚ ਟਾਇਰ ਪਾ ਕੇ ਜਲਾਇਆ ਗਿਆ ਸੀ।
ਕੈਂਪ ਇਹ ਫਿਰ ਹੁਣ ਜਿਹੜੀ ਰਿਪੇਅਰ ਤੁਸੀਂ ਕਰਵਾ ਰਹੇ ਹੋ, ਸਾਰਾ ਪੈਸਾ ਆਪ ਲਾ ਰਹੇ ਹੋ?
ਇਹ ਸਾਰਾ ਪੈਸਾ ਅਸੀਂ ਆਪ ਲਾ ਰਹੇ ਹਾਂ, ਕਰਜ਼ੇ ਤੇ ਚੁੱਕ ਕੇ ਲਗਾ ਰਹੇ ਹਾਂ, ਕਿਉਂਕਿ ਸਾਡੇ ਕੋਲ ਕੋਈ ਐਸਾ ਇਨਕਮ ਸੋਰਸ ਹੈ ਨਹੀਂ। ਮੇਰੇ ਹਸਬੈਂਡ ਜਿਹੜੇ ਨੇ ਉਹ ਕਿਸੇ ਡੀਲਰ ਕੋਲ ਨੌਕਰੀ ਕਰਦੇ ਨੇ ਅਤੇ ਉਹਨਾਂ ਦੀ ਸੈਲਰੀ ਇੰਨੀ ਹੈ ਨਹੀਂ ਕਿ ਅਸੀਂ ਰਿਪੇਅਰ ਕਰਾ ਸਕੀਏ।
ਉੱਨੀ ਸੌ ਚੁਰਾਸੀ ਦਿੱਲੀ ਦਰਦ ਤੇ ਦਾਸਤਾਨ ਦੇ ਜ਼ਰੀਏ ਤੁਹਾਨੂੰ ਉਹਨਾਂ ਪਰਿਵਾਰਾਂ ਦੇ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਉਹ ਜ਼ੁਲਮ ਹੰਢਾਇਆ, ਸੰਤਾਪ ਹੰਢਾਇਆ, ਪਰ ਉਹਨਾਂ ਦੇ ਘਰਾਂ ਦੇ ਹਾਲਾਤ ਨੇ ਜਿਹੜੇ ਸਰਕਾਰੀ ਕੁਆਟਰ ਉਹਨਾਂ ਨੂੰ ਮਿਲੇ ਹੋਏ ਸੀ, ਉਹਨਾਂ ਦੀ ਹਾਲਤ ਵੀ ਤਰਸਯੋਗ ਆ। ਅਸੀਂ ਇੱਕ ਘਰ ਦੇ ਵਿੱਚ ਮੌਜੂਦ ਹਾਂ ਜਿਹਦੀ ਛੱਤ ਸੀ ਜਿਹੜੀ ਕੁਝ ਹੀ ਦ- ਦਿਨ ਪਹਿਲਾਂ ਡਿੱਗ ਗਈ ਸੀ, ਤਾਂ ਪਰਿਵਾਰ ਦੀ ਜਾਨ ਬੜੇ ਹੀ ਔਖੇ ਤਰੀਕੇ ਦੇ ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਬਚੀ ਆ। ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਛੱਤ ਦੀ ਹਾਲਤ ਆ ਜਿਹੜੀ ਕਾਫੀ ਖਸਤਾ ਤੇ ਹੁਣ ਪਰਿਵਾਰ ਆਪਣੇ ਹੀ ਖਰਚੇ ਤੇ ਇਸ ਘਰ ਦੀ ਰਿਪੇਅਰ ਕਰਵਾ ਰਿਹਾ ਹੈ। ਜਦੋਂ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਹੁੰਦਾ ਤਾਂ ਉਸ ਤੋਂ ਬਾਅਦ ਜਿਹੜੇ ਪੀੜਤ ਪਰਿਵਾਰ ਸੀ ਤਾਂ ਉਹਨਾਂ ਨੂੰ ਇਸ ਤਿਲਕ ਨਗਰ ਦੇ ਵਿੱਚ ਕੁਝ ਕੁਆਟਰ ਮਿਲੇ ਸੀ, ਪਰ ਉਸ ਤੋਂ ਬਾਅਦ ਕੋਈ ਵੀ ਰਿਪੇਅਰ ਜਿਹੜੀ ਸਰਕਾਰ ਦੇ ਤੌਰ ਤੇ ਨਹੀਂ ਕਰਵਾਈ ਗਈ। ਤਾਂ ਘਰ ਦੇ ਹਾਲਾਤ ਬੜੇ ਮਾੜੇ ਨੇ। ਤਾਂ ਹੁਣ ਆਪਣੇ ਹੀ ਖਰਚੇ ਤੇ, ਇੱਕ ਪਾਸੇ ਤਾਂ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਤੇ ਦੂਜੇ ਪਾਸੇ ਇਹ ਨਵਾਂ ਖਰਚਾ ਜਿਹੜਾ ਇਹਨਾਂ ਪਰਿਵਾਰਾਂ ਨੂੰ ਖੜਾ ਹੋ ਗਿਆ ਹੈ। ਤਾਂ ਦੇਖ ਸਕਦੇ ਹੋ ਜਿਹੜੀ ਆਹ ਚੀਜ਼ ਆ ਜਿਹੜੀ ਦਿਖਾ ਰਿਹਾ ਮੈਂ, ਸੀਮਿੰਟ ਜਿਹੜਾ ਨਵਾਂ ਲੱਗਿਆ ਹੋਇਆ, ਇਹ ਲੈਂਟਰ ਸਾਰਾ ਥੱਲੇ ਡਿੱਗ ਪਿਆ ਸੀ। ਜਿਹੜੇ ਇਹ ਲੋਹੇ ਦੇ ਗਾਡਰ ਨੇ, ਇਹ ਵੀ ਪਰਿਵਾਰ ਨੇ ਆਪਣੇ ਹੀ ਖਰਚੇ ਤੇ ਇਸ ਕੁਆਟਰ ਦੇ ਉੱਤੇ ਲਗਾਏ ਹੋਏ ਨੇ। ਜੇਕਰ ਇਹ ਲੋਹੇ ਦੇ ਗਾਡਰ ਨਾ ਹੁੰਦੇ ਤਾਂ ਵੱਡਾ ਜਾਨੀ ਨੁਕਸਾਨ ਸੀ ਜਿਹੜਾ ਹੋ ਸਕਦਾ ਸੀ। ਪਰਿਵਾਰ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਤੁਹਾਡਾ ਕੌਣ ਸੀ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਸਿੱਖ ਕਤਲੇਆਮ ਹੋਇਆ?
ਜੀ, ਮੇਰਾ ਨਾਮ ਨਰਿੰਦਰ ਕੌਰ ਹੈ ਤੇ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਕਤਲੇਆਮ ਹੋਇਆ, ਉਦੋਂ ਮੇਰੇ ਫਾਦਰ ਇਨ ਲਾਅ ਨੂੰ ਸ਼ਹੀਦ ਕੀਤਾ ਗਿਆ, ਜ਼ਿੰਦਾ ਉਹਨਾਂ ਦੇ ਗਲ 'ਚ ਟਾਇਰ ਪਾ ਕੇ ਜਲਾਇਆ ਗਿਆ ਸੀ।
ਕੈਮਰੇ
ਤੇ ਉਦੋਂ ਮੇਰੇ ਹਸਬੈਂਡ ਜਿਹੜੇ ਨੇ ਉਹ ਪੰਜ ਭੈਣ ਭਰਾ ਸੀਗੇ, ਛੋਟੇ ਛੋਟੇ ਸੀ ਸਾਰੇ। ਮੇਰੇ ਹਸਬੈਂਡ ਉਸ ਉਸ ਟਾਈਮ ਬਾਰਾਂ ਸਾਲ ਦੇ ਸੀਗੇ ਜਦੋਂ ਇਹ ਘਟਨਾ ਵਾਪਰੀ। ਤੇ ਫਿਰ ਮੇਰੀ ਮਦਰ ਇਨ ਲਾਅ ਨੇ ਇਕੱਲੇ ਹੀ ਪਾਲੇ ਨੇ ਬੱਚੇ, ਹੋਰ ਤੇ ਕੋਈ ਸਹਾਰਾ ਹੈ ਨਹੀਂ ਸੀ। ਬਸ ਇਹ ਉੱਨੀ ਸੌ ਚੁਰਾਸੀ ਦੀ ਇਹ ਇੱਕ ਅਲਾਟਮੈਂਟ ਮਿਲੀ ਸੀ ਜਿਹਦੇ ਵਿੱਚ ਰਹਿ ਰਹੇ ਸੀਗੇ। ਮਦਰ ਇਨ ਲਾਅ ਦੀ ਤੇ ਹੁਣ ਦੋ ਹਜ਼ਾਰ ਸੱਤ ਵਿੱਚ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਮੇਰਾ ਵਿਆਹ ਦੋ ਹਜ਼ਾਰ ਪੰਜ ਵਿੱਚ ਹੋਇਆ ਸੀ, ਅਸੀਂ ਇੱਥੇ ਰਹਿ ਰਹੇ ਸੀ। ਬਸ ਇਹ ਹੁਣ ਮਕਾਨ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਕਦੇ ਵੀ ਕਿਤੋਂ ਵੀ ਕਦੇ ਲੈਂਟਰ ਡਿੱਗ ਪੈਂਦਾ, ਕਦੇ ਪਿਲਰ ਫਟ ਜਾਂਦਾ। ਬਸ ਹੁਣ ਤੇ ਮੇਰੀ ਬੱਚੀ ਇੱਥੇ ਬੈਠੀ ਹੋਈ ਸੀ ਸੋਫੇ ਤੇ, ਜਦੋਂ ਇਹ ਲੈਂਟਰ, ਹਾਂਜੀ, ਜਦੋਂ ਇਹ ਛੱਤ ਗਿਰੀ ਹੈ, ਮੇਰੀ ਅਠਾਰਾਂ ਸਾਲ ਦੀ ਕੁੜੀ ਇੱਥੇ ਬੈਠੀ ਹੋਈ ਸੀ ਔਰ ਉਹਦੇ ਉੱਤੇ ਆ ਕੇ ਛੱਤ ਡਿੱਗੀ ਹੈ।
ਜਦੋਂ ਆਹ ਸੱਤ ਆਹ ਸੱਤ ਡਿੱਗੇ, ਜਦੋਂ ਆਹ ਚੀਜ਼ ਡਿੱਗੀ ਆ,
ਸਾਨੂੰ ਪਤਾ ਉਸ ਟਾਈਮ ਸਾਡੇ ਤੇ ਕੀ ਬੀਤੀ ਹੈ। ਸ਼ੁਕਰ ਹੈ ਰੱਬ ਦਾ ਕਿ ਕੁੜੀ ਦਾ ਬਚਾਅ ਹੋ ਗਿਆ।
ਥੋੜੀ ਜਾਣੀ ਥੋੜਾ ਜਿਹਾ ਫਾਸਲਾ ਰਹਿ ਗਿਆ ਹੁਣ।
ਹਾਂਜੀ, ਬਸ ਕੁੜੀ ਇੱਥੇ ਉੱਠ ਇੱਥੋਂ ਉੱਠ ਕੇ ਇੱਥੇ ਆਈ ਹੈ ਤੇ ਇਹ ਪੂਰਾ ਦਾ ਪੂਰਾ ਡਿੱਗਿਆ, ਉਹ ਫਟਾਫਟ ਅੰਦਰ ਭੱਜ ਗਈ। ਜੇ ਉਹ ਖੜੀ ਰਹਿੰਦੀ, ਘਬਰਾ ਜਾਂਦੀ ਤੇ ਉਹਦੇ ਉੱਤੇ ਹੀ ਆ ਜਾਣਾ ਸੀ ਸਾਰਾ ਕੁਝ।
ਤੇ ਜਿਹੜੇ ਲੋਹੇ ਦੇ ਗਾਡਰ ਨੇ, ਇਹ ਤੁਸੀਂ ਨੇ ਆਪ ਪਵਾਏ ਹੋਏ ਨੇ?
ਹਾਂਜੀ, ਇਹ ਪੰਜ ਗਾਡਰ ਪਏ ਹੋਏ ਨੇ ਪੂਰੇ ਮਕਾਨ ਦੇ ਵਿੱਚ, ਇਹ ਅਸੀਂ ਆਪ ਹੀ ਪਵਾਏ ਨੇ।
ਜੇਕਰ ਮੈਨੂੰ ਲੱਗਦਾ ਇਹ ਗਾਡਰ ਨਾ ਹੁੰਦੇ ਤਾਂ ਹੋਰ ਵੀ ਛੱਤ ਥੱਲੇ ਨੁਕਸਾਨ।
ਫਿਰ ਤੇ ਬਿਲਡਿੰਗ ਥੱਲੇ ਹੀ ਆਣੀ ਸੀ, ਪੂਰੀ ਬਿਲਡਿੰਗ ਥੱਲੇ ਆ ਜਾਣੀ ਸੀ ਜੇ ਗਾਡਰਾਂ ਦੀ ਸਪੋਰਟ ਨਾ ਹੁੰਦੀ।
ਇਹ ਫਿਰ ਹੁਣ ਜਿਹੜੀ ਰਿਪੇਅਰ ਤੁਸੀਂ ਕਰਵਾ ਰਹੇ ਹੋ, ਸਾਰਾ ਪੈਸਾ ਆਪ ਲਾ ਰਹੇ ਹੋ ਫਿਰ?
ਇਹ ਸਾਰਾ ਪੈਸਾ ਅਸੀਂ ਆਪ ਲਾ ਰਹੇ ਹਾਂ, ਕਰਜ਼ੇ ਤੇ ਚੁੱਕ ਕੇ ਲਗਾ ਰਹੇ ਹਾਂ, ਕਿਉਂਕਿ ਸਾਡੇ ਕੋਲ ਕੋਈ ਐਸਾ ਇਨਕਮ ਸੋਰਸ ਹੈ ਨਹੀਂ। ਮੇਰੇ ਹਸਬੈਂਡ ਜਿਹੜੇ ਨੇ ਉਹ ਕਿਸੇ ਡੀਲਰ ਕੋਲ ਨੌਕਰੀ ਕਰਦੇ ਨੇ ਤੇ ਉਹਨਾਂ ਦੀ ਸੈਲਰੀ ਇੰਨੀ ਹੈ ਨਹੀਂ ਕਿ ਅਸੀਂ ਰਿਪੇਅਰ ਕਰਾ ਸਕੀਏ। ਉਹ ਜਿਹੜੇ ਡੀਲਰ ਨੇ ਉਹਨਾਂ ਨੇ ਹੀ ਫਿਲਹਾਲ ਖਰਚਾ ਕਰ ਰਹੇ ਨੇ, ਉਹ ਕਹਿੰਦੇ ਮੈਂ ਸੈਲਰੀ 'ਚ ਕੱਟ ਕੱਟ ਕੇ ਤੁਹਾਡਾ ਕਰਾ ਦਾਂਗਾ।
ਕਿੰਨਾ ਕਰਜ਼ਾ ਜਿਹੜਾ ਚੜ੍ਹ ਜਾਏਗਾ ਜਦੋਂ ਇਹ ਰਿਪੇਅਰ ਹੋ ਜਾਏਗੀ ਮਕਾਨ ਦੀ, ਕਿੰਨਾ ਕਰਜ਼ਾ
ਘੱਟੋ ਘੱਟ ਤਿੰਨ ਲੱਖ ਦਾ ਕਰਜ਼ਾ ਸਾਡੇ 'ਤੇ ਚੜ੍ਹੇਗਾ।
ਇਹ ਇਹਦੇ ਨਾਲ ਸਾਰਾ?
ਹਾਂਜੀ,
ਫਿਰ ਉਹ ਮਹਿੰਗੇ ਵਿਆਜ ਤੇ ਲਿਆ ਕਰਜ਼ਾ,
ਉਹ ਸਾਰਾ ਵਿਆਜ 'ਤੇ ਹੈ, ਦਸ ਪਰਸੈਂਟ ਵਿਆਜ 'ਤੇ ਹੈ ਜੀ।
ਦਸ ਪਰਸੈਂਟ ਵਿਆਜ ਲੱਗੇਗਾ।
ਹਾਂਜੀ,
ਕਿੰਨੇ ਕੁ ਦਿਨ ਲੱਗ ਜਾਣਗੇ ਇਹਨੂੰ ਰਿਪੇਅਰ ਹੋਣ ਨੂੰ, ਕਿੰਨਾ ਕੁ ਹੋਰ?
ਇਹ ਵੀਹ ਬਾਈ ਦਿਨ ਹੋ ਗਏ ਨੇ ਰਿਪੇਅਰਿੰਗ ਚੱਲਦੇ ਹੋਏ ਆ, ਹਾਲੇ ਵੀ ਹਜੇ ਕੰਮ ਬਾਕੀ ਹੈ।
ਫਿਰ ਤਾਂ ਵਿਆਜ ਦੇ ਪੈਸੇ ਕਿੱਥੋਂ ਭਰੋਗੇ ਜਦੋਂ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ, ਬੱਚੇ ਛੋਟੇ ਹੋਣੇ ਵਾਲੇ?
ਮੈਂ ਆਪਣੇ ਐਸੇ ਐਸੇ ਦੋ ਕਮਰਿਆਂ ਦੇ ਸੈੱਟ ਦੇ ਵਿੱਚ ਹੀ ਮੈਂ ਇੱਥੋਂ ਘਰੋਂ ਥੋੜ੍ਹਾ ਜਿਹਾ ਪਾਰਲਰ ਦਾ ਕੰਮ ਕਰਦੀ ਹਾਂ ਅਤੇ ਕੁਛ ਖਰਚਾ ਪਾਣੀ ਉਹਦੇ ਨਾਲ ਚੱਲ ਜਾਂਦਾ ਅਤੇ ਫਿਰ ਇਹੀ ਕਰਾਂਗੇ, ਖਰਚਾ ਆਪਣੇ ਬੱਚਿਆਂ ਦਾ ਰੋਕ ਕੇ ਅਤੇ ਵਿਆਜ ਭਰਾਂਗੇ।
ਕਿਸੇ ਵੀ ਕਿਸੇ ਵੀ ਕੋਈ ਕੁਆਟਰ ਦੀ ਰਿਪੇਅਰ ਮੁੜ ਕੇ ਸਰਕਾਰ ਨੇ ਨਹੀਂ ਕੀਤੀ ਇਹਦੇ
ਨਹੀਂ ਜੀ ਨਹੀਂ, ਕਦੇ ਵੀ ਕੋਈ ਰਿਪੇਅਰ ਸਰਕਾਰ ਨੇ ਨਹੀਂ ਕੀਤੀ। ਕਦ ਇੱਥੇ ਮਤਲਬ ਇਹ ਮਿਲੇ ਨੇ ਨਾਈਨਟੀ ਫਾਈਵ ਦੇ ਵਿੱਚ ਇਹ ਮਕਾਨ ਮਿਲੇ ਨੇ, ਅਲਾਟਮੈਂਟ ਹੋਈ ਹੈ। ਨਾਈਨਟੀ ਫਾਈਵ ਤੋਂ ਲੈ ਕੇ ਜਦ ਤੱਕ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਈ ਸੀ, ਤਦ ਤੱਕ ਇਸ ਪੂਰੀ ਕਲੋਨੀ ਦੇ ਵਿੱਚ ਪੀਣ ਦਾ ਪਾਣੀ ਨਹੀਂ ਸੀਗਾ।
ਹੂੰ ਉਦੋਂ ਬਾਅਦ ਚ ਪਾਣੀ ਮਿਲਿਆ।
ਜਦੋਂ ਆਮ ਆਦਮੀ ਪਾਰਟੀ ਆਈ ਔਰ ਇੱਥੇ ਵੋਟ ਮੰਗਣ ਆਈ, ਤੇ ਮੈਂ ਆਪਣੀ ਸੱਚੀ ਆਪ ਬੀਤੀ ਦੱਸਦੀ ਹਾਂ ਕਿ ਉਹ ਜਦੋਂ ਵਾਰ-ਵਾਰ ਆ ਰਹੇ ਸੀ ਵੋਟ ਮੰਗਣ, ਸਾਨੂੰ ਬੜਾ ਗੁੱਸਾ ਲੱਗਦਾ ਸੀ ਕਿ ਵੋਟ ਮੰਗਣ ਸਾਰੇ ਸਾਰੀਆਂ ਪਾਰਟੀਆਂ ਆਉਂਦੀਆਂ ਨੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਉਹਨਾਂ ਜਰਨੈਲ ਸਿੰਘ ਜੀ ਦੇ ਮੈਂ ਕਾਲਰ ਫੜ ਲਿਆ ਸੀ ਕਿ ਜਦ ਇੱਥੇ ਪਾਣੀ ਦੀ ਤੁਸੀਂ ਸਾਨੂੰ ਸਪਲਾਈ ਦਿਓਗੇ, ਅਸੀਂ ਤੁਹਾਨੂੰ ਵੋਟ ਦਿਆਂਗੇ, ਨਹੀਂ ਤੇ ਅਸੀਂ ਵੋਟ ਨਹੀਂ ਦਿਆਂਗੇ। ਤੇ ਤਾਂ ਫਿਰ ਉਹਨਾਂ ਨੇ ਸਾਨੂੰ ਇਹ ਪਾਈਪਲਾਈਨ ਪਵਾ ਕੇ ਦਿੱਤੀ ਤੇ ਤਾਂ ਇੱਥੇ ਪਾਣੀ ਚਾਲੂ ਹੋਇਆ।
ਹੁਣ ਪਾਣੀ ਮਿਲ ਰਿਹਾ ਪ੍ਰੋਪਰ?
ਹਾਂਜੀ, ਹੁਣ ਪਾਣੀ ਮਿਲ ਰਿਹਾ।
ਬਿੱਲਾਂ ਦਾ ਵੀ ਜ਼ਿਕਰ ਹੋ ਰਿਹਾ, ਕਹਿੰਦੇ ਬਿੱਲ ਬੜੇ ਲੱਖ ਰੁਪਇਆ ਆਇਆ ਪਿਆ ਲੋਕਾਂ ਨੂੰ ਕੋਈ
ਬਿੱਲ ਤੇ ਦੋ ਦੋ ਤਿੰਨ ਤਿੰਨ ਲੱਖ ਹੋਏ ਪਏ ਨੇ ਬਿੱਲਾਂ। ਪਹਿਲੇ ਇਹ ਸਾਨੂੰ ਜਦੋਂ ਅਲਾਟਮੈਂਟ ਮਿਲੀ ਸੀ, ਸਾਨੂੰ ਬਿਜਲੀ ਪਾਣੀ ਫ੍ਰੀ ਬੋਲਿਆ ਗਿਆ ਸੀ ਕਿ ਫ੍ਰੀ ਬਿਜਲੀ ਪਾਣੀ ਹੈ। ਹੁਣ ਸਾਡੇ ਤੇ ਬਿੱਲ ਠੋਕੇ ਗਏ ਨੇ। ਹੁਣ ਬਿੱਲ ਇੰਨੇ ਆਉਂਦੇ ਨੇ, ਲੱਖ ਲੱਖ, ਦੋ ਦੋ ਲੱਖ ਦੇ ਬਿੱਲ ਆਉਂਦੇ ਨੇ, ਜੋ ਕਿ ਅਸੀਂ ਲੋਕ ਕਿੱਥੋਂ ਪੇ ਕਰਾਂਗੇ?
ਤੁਹਾਨੂੰ ਕਿੰਨੇ ਆਇਆ ਪਿਆ ਹੁਣ ਬਿੱਲ?
ਦੋ ਲੱਖ ਦਾ ਬਿੱਲ ਬਣਿਆ ਹੋਇਆ ਸਾਡੇ, ਅਸੀਂ ਨਹੀਂ ਭਰ ਰਹੇ ਹਾਲੇ।
ਕਿੱਥੋਂ ਭਰੋਗੇ ਫਿਰ? ਬਿਜਲੀ ਦਾ ਕਨੈਕਸ਼ਨ ਵੀ ਕੱਟ ਜਾਂਦੇ ਬਿਜਲੀ ਵਾਲੇ ਕਈ ਵਾਰ।
ਬਿਜਲੀ ਵਾਲੇ ਹਮ ਆਉਂਦੇ ਨੇ, ਡੇਸੂ ਵਾਲੇ ਆਉਂਦੇ ਨੇ, ਮੀਟਰ ਕੱਟ ਕੇ ਲੈ ਜਾਂਦੇ ਨੇ। ਕਿੰਨੀ ਵਾਰੀ ਮੀਟਰ ਉਤਾਰ ਕੇ ਲੈ ਜਾਂਦੇ ਨੇ, ਫਿਰ ਉੱਥੇ ਜਾ ਕੇ ਜੁਰਮਾਨਾ ਭਰੋ, ਫਿਰ ਜਾ ਕੇ ਮੀਟਰ ਲੱਗਦੇ ਨੇ।
ਫਿਰ ਹਨੇਰੇ 'ਚ ਕੱਟਣੇ ਪੈਂਦੇ ਨੇ ਕਈ ਕਈ ਦਿਨ।
ਹਨੇਰੇ 'ਚ ਹੀ ਕੱਟਣੇ ਪੈਂਦੇ ਨੇ, ਬੱਚਿਆਂ ਦੇ ਪੇਪਰ ਹੁੰਦੇ ਨੇ, ਪੜ੍ਹਾਈਆਂ ਹੁੰਦੀਆਂ ਨੇ, ਹਨੇਰੇ 'ਚ ਹੀ ਰਹਿਣਾ ਪੈਂਦਾ।
ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ ਨੇ।
ਉਹ ਚੀਜ਼ ਦਾ ਇਹਨਾਂ ਬੱ ਤੀਜੀ ਪੀੜ੍ਹੀ 'ਤੇ ਵੀ ਅਸਰ ਪੈ ਰਿਹਾ ਜਿਹੜੀ ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰੀ।
ਬਿਲਕੁਲ ਪੈ ਰਿਹਾ, ਬਿਲਕੁਲ ਪੈ ਰਿਹਾ। ਜਦ ਦੇਖੋ ਉਸ ਟਾਈਮ ਜਦੋਂ ਚੁਰਾਸੀ ਹੋਈ ਹੈ ਤਾਂ ਜੋ ਪੀੜਿਤ ਪਰਿਵਾਰ ਸੀ ਉਹ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕੇ, ਅੱਗੇ ਬੱਚੇ ਪੜ੍ਹ ਨਹੀਂ ਸਕੇ, ਅਨਪੜ੍ਹ ਰਹਿ ਗਏ। ਹੁਣ ਉਹ ਅਨਪੜ੍ਹ ਬੱਚੇ ਵੀ ਅੱਜ ਪੰਤਾਲੀ ਪੰਤਾਲੀ ਸਾਲ ਦੇ ਹੋ ਗਏ ਨੇ, ਉਹਨਾਂ ਕੋਲ ਨੌਕਰੀਆਂ ਬਸ ਕੀ ਨੇ, ਦਸ ਹਜ਼ਾਰ ਪੰਦਰਾਂ ਹਜ਼ਾਰ ਦੀ ਨੌਕਰੀ ਕਰਦੇ ਨੇ। ਉਹ ਆਪਣੇ ਬੱਚਿਆਂ ਨੂੰ ਕਿੱਥੋਂ ਪੜ੍ਹਾਉਣਗੇ?
ਦਸ ਪੰਦਰਾਂ ਹਜ਼ਾਰ।
ਦਸ ਪੰਦਰਾਂ ਹਜ਼ਾਰ 'ਚ ਉਹ ਇਸ ਮਕਾਨਾਂ ਦੀ ਮੁਰੰਮਤ ਕਰਵਾਉਣਗੇ, ਆਪਣੇ ਬੱਚਿਆਂ ਨੂੰ ਪਾਲਣਗੇ, ਦਵਾ ਦਾਰੂ ਹਰ ਚੀਜ਼ ਲੱਗਦੀ ਹੈ, ਬੱਚਿਆਂ ਦਾ ਖਰਚਾ ਲੱਗਦਾ, ਜਾਂ ਬੱਚਿਆਂ ਦੀ ਪੜ੍ਹਾਈ ਨੂੰ ਦੇਖਣਗੇ? ਬੱਚਿਆਂ ਦੀ ਪੜ੍ਹਾਈਆਂ 'ਤੇ ਬਹੁਤ ਅਸਰ ਪੈ ਰਿਹਾ।
ਕਮੇਟੀ ਕੋਈ ਮਦਦ ਕਰ ਰਹੀ ਹੈ ਜਿਹੜੇ ਰਿਪੇਅਰ ਦੇ ਜਾਂ
ਨਹੀਂ ਜੀ, ਕੋਈ ਕਮੇਟੀ ਸਾਡੀ ਕੋਈ ਮਦਦ ਨਹੀਂ ਕਰ ਰਹੀ।
ਕੋਈ ਹੋਰ ਪੈਨਸ਼ਨ ਵਗੈਰਾ ਮਿਲਦੀ ਹੈ ਤੁਹਾਨੂੰ, ਤੁਹਾਡੇ ਪਰਿਵਾਰ ਨੂੰ?
ਨਹੀਂ ਜੀ, ਕੋਈ ਪੈਨਸ਼ਨ ਨਹੀਂ ਮਿਲਦੀ, ਕੁਛ ਵੀ ਪੈਨਸ਼ਨ ਨਹੀਂ ਮਿਲਦੀ।
ਹੁਣ ਕਹਿ ਰਹੇ ਨੇ ਕਿ ਜਿਹੜੇ ਪੀੜਤ ਪਰਿਵਾਰ ਸੀ ਉਹਨਾਂ ਨੂੰ ਨੌਕਰੀ ਮਿਲੇਗੀ, ਐਲ ਜੀ ਨੇ ਵੀ ਹੁਕਮ ਜਾਰੀ ਕਰਤੇ ਕਿ ਜਿਹੜਿਆਂ ਦੇ ਉੱਨੀ ਸੌ ਚੁਰਾਸੀ ਦੇ ਵਿੱਚ ਆਪਣਿਆਂ ਨੂੰ ਖੋਇਆ ਤਾਂ ਉਹਨਾਂ ਪਰਿਵਾਰਾਂ ਨੂੰ ਅਸੀਂ ਨੌਕਰੀ ਦੇਵਾਂਗੇ, ਵੈਰੀਫਿਕੇਸ਼ਨ ਹੋਣ ਲੱਗ ਪਈ ਹੈ।
ਜੇ ਮਿਲੇਗੀ ਤੇ ਅਸੀਂ ਧੰਨਵਾਦ ਕਰਾਂਗੇ ਸਰਕਾਰ ਦਾ ਜੇ ਸਾਨੂੰ ਇੱਕ ਇੱਕ ਨੌਕਰੀ ਦੇਣ, ਕਿਉਂਕਿ ਅਸੀਂ ਸਾਡੀ ਤੇ ਬੀ ਅਸੀਂ ਬਿਤਾ ਚੁੱਕੇ ਹਾਂ, ਸਾਡੇ ਬੱਚਿਆਂ ਦਾ ਅੱਗੇ ਫਿਊਚਰ ਹੈ, ਉਹ ਕੀ ਕਰਨਗੇ?
ਇੱਕ ਨੌਕਰੀ ਹੋਏਗੀ ਬੱਚਿਆਂ ਦੇ ਕੋਲ ਤੇ ਕੁਛ ਤੇ ਆਪਣੇ ਜੀਣ ਜੋਗਾ ਰਹਿਣਗੇ ਉਹ।
ਕਿੰਨੇ ਕੁ ਲੋਕਾਂ ਦੇ ਇਸ ਤਰ੍ਹਾਂ ਘਰ ਟੁੱਟੇ ਹੋਏ ਨੇ ਹੋਰ ਵੀ ਜਿਨ੍ਹਾਂ ਦੇ ਹੂੰ ਜਿਹੜੇ
ਬਥੇਰੇ ਲੋਕ ਨੇ, ਪੂਰੇ ਕਲੋਨੀ ਦੇ ਵਿੱਚ ਬਥੇਰੇ ਲੋਕ ਨੇ ਜਿਨ੍ਹਾਂ ਦੇ ਘਰ ਟੁੱਟੇ ਪਏ ਨੇ।
ਜਿਨ੍ਹਾਂ ਦੇ ਇਹ ਹਾਲਾਤ ਬਣੇ ਹੋਏ?
ਹਾਂਜੀ।
ਤਾਂ ਇਹ ਉਹ ਪੀੜਤ ਪਰਿਵਾਰ ਸੀ ਜਿਨ੍ਹਾਂ ਨੇ ਚੁਰਾਸੀ ਦਾ ਦਰਦ ਵੀ ਹੰਢਾਇਆ ਤੇ ਪਰ ਅੱਜ ਘਰ ਦੇ ਹਾਲਤ ਐਸੇ ਨੇ ਕਿ ਇਹਨਾਂ ਨੂੰ ਕਰਜ਼ਾ ਚੁੱਕ ਕੇ ਘਰ ਦੀ ਰਿਪੇਅਰ ਕਰਾਉਣੀ ਪੈ ਰਹੀ ਆ। ਤਾਂ ਘਰ ਦੇ ਜਿਹੜੀ ਛੱਤ ਆ ਉਹ ਤੋਂ ਤੁਹਾਨੂੰ ਦਿਖਾਈ ਸੀ ਵੀ ਕਿ ਉਹ ਕਿਸ ਤਰੀਕੇ ਦੇ ਨਾਲ ਡਿੱਗਦੀ ਆ, ਤਾਂ ਬੜੇ ਹੀ ਔਖੇ ਤਰੀਕੇ ਦੇ ਨਾਲ ਪਰਿਵਾਰ ਦੀ ਜਾਨ ਬਚਦੀ ਆ। ਤਾਂ ਪਰਿਵਾਰ ਵੀ ਇਹ ਕਹਿ ਰਿਹਾ ਕਿ ਸਰਕਾਰ ਨੂੰ ਜਾਂ ਦਿੱਲੀ ਕਮੇਟੀ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਹੁਣ ਜਿਸ ਤਰ੍ਹਾਂ ਨੌਕਰੀ ਦੀ ਗੱਲ ਚੱਲੀ, ਤਾਂ ਨੌਕਰੀ ਜੇਕਰ ਇਹਨਾਂ ਪਰਿਵਾਰਾਂ ਨੂੰ ਮਿਲਦੀ ਹੈ, ਇੱਕ ਜੀਅ ਨੂੰ ਮਿਲਦੀ ਆ, ਤਾਂ ਆਉਣ ਵਾਲੇ ਬੱਚਿਆਂ ਦਾ ਭਵਿੱਖ ਸੁਧਰ ਸਕਦਾ, ਕਿਉਂਕਿ ਤੀਜੀ ਪੀੜ੍ਹੀ ਆ, ਤੀਜੀ ਪੀੜ੍ਹੀ ਵੀ ਉਸ ਸੰਤਾਪ ਨੂੰ ਹੰਢਾ ਰਹੀ ਆ, ਉਸ ਸੰਤਾਪ ਨੂੰ ਭੋਗ ਰਹੀ ਆ। ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਉਹ ਕਤਲੇਆਮ ਹੁੰਦਾ, ਇੱਕ ਪੀੜ੍ਹੀ ਤਾਂ ਮਾਰ ਦਿੱਤੀ ਗਈ ਅਤੇ ਜਿਹੜੀ ਅਗਲੀ ਪੀੜ੍ਹੀ ਸੀ ਉਹ ਅਨਪੜ੍ਹ ਰਹਿ ਗਈ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ ਅਤੇ ਫਿਰ ਉਸ ਦਾ ਅਸਰ ਉਹਨਾਂ ਦੇ ਬੱਚਿਆਂ 'ਤੇ ਪਿਆ, ਕਿਉਂਕਿ ਜਦੋਂ ਰੁਜ਼ਗਾਰ ਨਹੀਂ ਉਹਨਾਂ ਨੂੰ ਮਿਲਿਆ, ਉਹ ਪੜ੍ਹੇ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪੜ੍ਹਨ ਦਾ ਸਮਾਂ ਨਹੀਂ ਸੀ, ਪੈਸਾ ਨਹੀਂ ਸੀ, ਘਰ ਦੇ ਹਾਲਤ ਐਸੇ ਸੀ ਕਿ ਰੋਟੀ ਲਈ ਵੀ ਮੁਹਤਾਜ ਹੋ ਗਏ। ਤਾਂ ਫਿਰ ਰੁਜ਼ਗਾਰ ਘੱਟ ਪੈਸਿਆਂ ਦਾ ਮਿਲਿਆ, ਤਾਂ ਫਿਰ ਉਸ ਚੀਜ਼ ਦਾ ਅਸਰ ਬੱਚਿਆਂ 'ਤੇ ਵੀ ਪੈਂਦਾ ਹੈ। ਅਤੇ ਹੁਣ ਜਦੋਂ ਨੌਕਰੀ ਜੇਕਰ ਇਹਨਾਂ ਪਰਿਵਾਰਾਂ ਨੂੰ ਮਿਲਦੀ ਹੈ ਤਾਂ ਅਗਲੀ ਪੀੜ੍ਹੀ ਦਾ ਸੁਧਾਰ ਜ਼ਰੂਰ ਹੋ ਸਕਦਾ ਹੈ। ਘਰ ਦੇ ਹਾਲਤ ਵੀ ਤੁਹਾਨੂੰ ਦਿਖਾਏ ਨੇ, ਹੋਰ ਵੀ ਕਈ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦੀ ਹਾਲਤ ਇਸੇ ਤਰ੍ਹਾਂ ਦੀ ਬਦ ਤੋਂ ਬਦਤਰ ਬਣੀ ਹੋਈ ਆ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਦਿੱਲੀ।